ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਆਉਂਦਾ ਹੈਗਾ, ਉਹਦੇ ਨਾਲ ਹੀ ਅਸੀਂ ਸਾਰੇ ਸਿਸਟਮ ਨੂੰ ਫੀਡ ਕਰਦੇ ਹਾਂ। ਕਾਫੀ ਸਾਰੇ ਵਾਟਰ ਕੋਰਸ ਪਿਛਲੇ ਦੋ ਸਾਲਾਂ 'ਚ ਅਸੀਂ ਰਿਸਟੋਰ ਕਰਵਾਏ ਸੀਗੇ ਅਤੇ ਇਸ ਸਾਲ ਵੀ ਅਸੀਂ ਕਾਫੀ ਸਾਰਾ ਪਾਣੀ ਛੱਡਿਆ ਹੈਗਾ। ਨਹਿਰਾਂ ਤਕਰੀਬਨ ਸਾਡੀਆਂ ਫੁੱਲ ਕਪੈਸਿਟੀ ਚੱਲੀਆਂ ਨੇ, ਸਾਰੀਆਂ ਟੇਲਾਂ 'ਤੇ ਸਾਡੀਆਂ ਸਾਡਾ ਪਾਣੀ ਜਾ ਰਿਹਾ ਅਤੇ ਕਿਸਾਨ ਪਾਣੀ ਯੂਜ਼ ਕਰ ਰਹੇ ਨੇ।
ਇਹ ਖਾਲ ਪਹਿਲਾਂ ਕੱਚਾ ਸੀ। ਕੱਚੇ ਤੋਂ ਬਾਅਦ ਨਹਿਰ ਦੇ ਮਹਿਕਮੇ ਨੇ ਉਪਰਾਲੇ ਕਰਕੇ ਇਸ ਨੂੰ ਪੱਕਾ ਕਰ ਦਿੱਤਾ। ਇਸ ਦੇ ਨਾਲ ਸਾਡੇ ਜਿਹੜੇ ਖੇਤ ਨੇ, ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਆ ਉਪਰਾਲੇ ਕੀਤੇ ਗਏ ਸੀਗੇ ਪਿਛਲੇ ਸਾਲ ਤੋਂ, ਜਿਹੜੀ ਮੇਰੀ ਸਬ ਡਿਵੀਜ਼ਨ ਦੇ ਵਿੱਚ ਜਿੰਨੀਆਂ ਨਹਿਰਾਂ ਹੈਗੀਆਂ ਉਹ ਕੱਚੀਆਂ ਤੋਂ ਪੱਕੀ ਕਰ ਦਿੱਤੀ ਗਈ, ਜਿਹਦੇ ਵਿੱਚ ਵੀ ਵੱਡੀਆਂ ਨਹਿਰਾਂ ਜਿਹੜੀਆਂ ਹੈਗੀਆਂ ਉਹਦੇ ਬੈੱਡ ਜਿਹੜੇ ਕੱਚੇ ਰੱਖੇ ਗਏ ਨੇ ਤਾਂ ਕਿ ਉਹ ਜ਼ਮੀਨੀ ਪਾਣੀ ਵੀ ਰਿਚਾਰਜ ਹੋ ਸਕੇ।
ਸਾਨੂੰ ਪਾਣੀ ਸਰਕਾਰ ਦੇ ਰਹੀ ਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਭਰਾਵਾਂ ਨੂੰ ਬੇਨਤੀ ਇਹੋ ਜੀ, ਸਾਰੇ ਆਪੋ ਆਪਣੇ ਖਾਲ ਪਾ ਕੇ ਐਂਡ ਤੱਕ ਪਾਣੀ ਖੜੋ ਜੀ, ਪਾਣੀ ਬਹੁਤ ਆਉਣ ਡਿਆ।
ਉਹ ਕੱਸੀਆਂ ਜਿਹੜੀਆਂ ਰੁਲ ਗਈਆਂ ਸੀ, ਅਸੀਂ ਲੱਭ ਲੱਭ ਕੇ ਪੱਕੀਆਂ ਕੀਤੀਆਂ। ਪਹਿਲਾਂ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸਹੁੰ ਚੁੱਕੀ ਸੀ, ਅੱਜ ਉਨਾਹਠ ਪਰਸੈਂਟ ਤੇ ਹੋ ਗਿਆ ਜੀ, ਸੱਤਰ ਪਰਸੈਂਟ ਹੋ ਜਾਣਾ ਇਹਨੇ ਅਕਤੂਬਰ ਤੱਕ। ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ ਪੰਜਾਬ 'ਚ।